ਪਤਲੀਆਂ ਪਤਲੀਆਂ ਜਿਹੀਆਂ ਗਲੀਆਂ, ਕਮਾਲ ਕੀਤੀ ਪਈ ਆ।
ਤੇ ਆਹ ਵਾ ਉਹ ਕਮਾਲ ਦੀ ਚੀਜ਼, ਤੁਹਾਨੂੰ ਅੰਦਰੋਂ ਵੀ ਦਿਖਾਉਣਾ ਮੈਂ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ 20 ਤਰੀਕ ਦੀ ਹੀ ਆਪਾਂ ਤੁਹਾਡੇ ਸਾਹਮਣੇ ਇੱਕ ਹੋਰ ਵੀਡੀਓ ਲੈ ਕੇ ਆ ਰਹੇ ਹਾਂ।
ਤੇ ਅੱਜ ਆਪਾਂ ਉਸ ਤੋਂ ਬਾਅਦ ਜਾਣਾ, ਆਪਾਂ ਆਗਰੇ ਦਾ ਜਿਹੜਾ ਕਿਲ੍ਹਾ ਵਾ ਉਹ ਵੀ ਦੇਖਾਂਗੇ, ਤੇ ਉਸ ਤੋਂ ਬਾਅਦ ਆਪਾਂ ਜਿਹੜਾ ਤਾਜ ਮਹਿਲ ਆ ਫਿਰ ਉੱਧਰ ਵੀ ਆਪਾਂ ਜਾਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਰਾਤ ਆ ਉਹ ਵੀ ਅੱਜ ਇੱਥੇ ਹੀ ਰੁਕਾਂਗੇ ਦੁਬਾਰਾ, ਤੇ ਕੱਲ੍ਹ ਨੂੰ ਆਪਾਂ ਜਿਹੜੇ ਅਗਲੇ ਨੇ ਜਿਹੜਾ ਪਲਾਨ ਆ ਆਪਣਾ, ਉਹ ਆਪਾਂ ਕੱਲ੍ਹ ਨੂੰ ਨਾ ਇੱਥੋਂ ਜਿਹੜੇ ਚਾਲੇ ਨੂੰ ਪਾਵਾਂਗੇ।
ਲਓ ਜੀ, ਉਹ ਸਾਹਮਣੇ ਆ ਗਿਆ ਆਪਣਾ, ਜੇ ਕੋਈ ਸਮਾਨ ਸਮੂਨ ਰੱਖਣਾ, ਤੁਹਾਡੀ ਕੋਈ ਅਮਾਨਤ ਆ ਨਾ, ਜਿਵੇਂ ਹੁਣ ਆਪਣੇ ਕੋਲ ਇੱਕ ਮਾਈਕ ਨੇ ਨਾ, ਉਹ ਮਾਈਕ ਲਿਜਾਣ ਨਹੀਂ ਦੇਣੇ ਆਪਾਂ ਨੂੰ, ਤੇ ਆਪਾਂ ਨੂੰ ਇੱਥੇ ਰੱਖਣੇ ਪੈਣੇ ਨੇ। ਤੇ ਇੱਧਰ ਆ ਗਿਆ ਟਿਕਟ ਘਰ, ਟਿਕਟ ਦੇਖਦੇ ਆ ਕਿੰਨੇ ਦੀ ਟਿਕਟ ਆ। ਤੇ ਇੱਧਰ ਲਾਲ ਕਿਲੇ ਦੀ ਜਿਹੜੀ ਆ ਬਾਹਰਲੀ ਇਮਾਰਤ ਆ। ਤੇ ਪਹਿਲਾਂ ਆਪਾਂ ਟਿਕਟ ਦਾ ਪਤਾ ਕਰਦੇ ਆ ਕਿੰਨੇ ਦੀ ਆ ਟਿਕਟ ਇੱਥੇ। ਆਪਾਂ ਨੂੰ ਬਈ ਟਿਕਟ ਮਿਲੀ ਆ 50 ਰੁਪਏ ਦੀ ਤੇ ਫੋਰਨਰਾਂ ਲਈ 650 ਰੁਪਈਆ। ਤੇ ਉਹ ਸਾਹਮਣੇ ਆ ਗਈ ਐਂਟਰੀ। ਤੇ ਜੇ ਆਪਾਂ ਇਹਦੀ ਕਿਲੇ ਦੀ ਗੱਲ ਕਰੀਏ, ਇਹ ਮੁਗਲ ਬਾਦਸ਼ਾਹ ਅਕਬਰ ਨੇ ਬਣਾਇਆ ਸੀ ਬਈ, ਜਦੋਂ ਆਗਰੇ ਨੂੰ ਆਪਦੀ ਰਾਜਧਾਨੀ ਬਣਾਇਆ ਉਹਨੇ 1558 ਵਿੱਚ, ਤੇ 1565 ਵਿੱਚ ਇਹਦਾ ਨਿਰਮਾਣ ਜਿਹੜਾ ਸ਼ੁਰੂ ਕਰਾਇਆ ਸੀਗਾ। ਤੇ ਉਸ ਤੋਂ ਬਾਅਦ ਕਹਿੰਦੇ ਇਹਨੂੰ 8 ਸਾਲ ਲੱਗ ਗਏ ਸੀ, ਇਹ ਜਾ ਕੇ 1573 ਈਸਵੀ ਵਿੱਚ ਪੂਰਾ ਬਣ ਕੇ ਤਿਆਰ ਹੋ ਗਿਆ ਸੀ। ਇੱਥੇ ਚੈੱਕ ਹੋਣੀਆਂ ਨੇ ਆਪਣੀਆਂ ਟਿਕਟਾਂ। ਤੇ ਇੱਧਰ ਨਿਗਾਹ ਮਾਰਦੇ ਆ, ਜਿਹੜੀ ਇਹਦੀ ਉੱਪਰ ਉਚਾਈ ਆ ਵੀ ਕੰਧਾਂ ਨੇ ਨਾ ਤਕਰੀਬਨ 70 ਫੁੱਟ ਤੱਕ ਉੱਚੀਆਂ ਨੇ, ਤੇ ਜਿਹੜੀ ਲੰਬਾਈ ਆ ਬਾਹਰਲੀ ਕੰਧ ਦੀ ਉਹ ਹੈਗੀ ਆ ਤਕਰੀਬਨ 2.5 ਕਿਲੋਮੀਟਰ। ਤੇ ਆਹ ਚੀਜ਼ਾਂ ਵੀ ਤੁਸੀਂ ਇੱਥੇ ਬੈਨ ਨੇ, ਅੰਦਰ ਨਹੀਂ ਲੈ ਕੇ ਜਾ ਸਕਦੇ। ਤੇ ਬਾਕੀ ਜੇ ਆਪਾਂ ਇਹਦਾ ਲਾ ਲਈਏ ਹਿਸਾਬ ਕਿਤਾਬ, ਤਕਰੀਬਨ ਇਹ 94 ਏਕੜ ਦੇ ਵਿੱਚ ਇਹ ਕਿਲ੍ਹਾ ਜਿਹੜਾ ਫੈਲਿਆ ਹੋਇਆ। ਇਹ ਪਹਿਲਾਂ ਕਿਲ੍ਹਾ ਕਹਿੰਦੇ ਨਾ ਇੱਕ ਇੱਟਾਂ ਦਾ ਪੁਰਾਣੀਆਂ ਦਾ ਹੁੰਦਾ ਸੀ ਕਿਲ੍ਹਾ ਇੱਕ, ਤੇ ਉਸ ਤੋਂ ਬਾਅਦ ਅਕਬਰ ਨੇ ਦੁਬਾਰਾ ਬਲੂਆ ਪੱਥਰ ਆ ਜਿਹੜਾ ਲਾਲ ਰੰਗ ਦਾ, ਉਹਦੇ ਨਾਲ ਇਹਨੂੰ ਜਿਹੜਾ ਇਹਦਾ ਨਿਰਮਾਣ ਆ ਦੁਬਾਰਾ ਕਰਵਾਇਆ ਸੀ। ਅੱਜ ਐਤਵਾਰ ਦਾ ਦਿਨ ਹੋਣ ਕਰਕੇ ਨਾ ਟੂਰਿਸਟ ਲੋਕ ਕਾਫੀ ਆਏ ਹੋਏ ਨੇ, ਆਪਣੇ ਇੰਡੀਆ ਤੋਂ ਵੀ ਬਹੁਤ ਨੇ ਤੇ ਬਾਹਰਲੇ ਫੋਰਨਰ ਗੋਰੇ ਗਾਰੇ ਵੀ ਬਾਈ ਵਾਹਵਾ ਘੁੰਮੀ ਜਾਂਦੇ ਨੇ ਅੱਜ, ਤੇ ਕਈ ਮਿਲ ਗਏ ਇੱਥੇ। ਹੁਣ ਆਪਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ।
ਇਹ ਬਈ ਨਾ ਇਕੱਲਾ ਕਿਲ੍ਹਾ ਨਹੀਂ ਸੀਗਾ, ਤੇ ਇਹਦੇ ਵਿੱਚ ਸਾਰੇ ਜਿਹੜੇ ਵੱਡੇ ਰਾਜੇ ਨੇ, ਜਿਵੇਂ ਅਕਬਰ ਨੇ ਤਾਂ ਇਹ ਬਣਵਾਇਆ ਸੀ, ਹੋਰ ਰਾਜੇ ਸੀਗੇ ਜਿੱਦਾਂ ਜਹਾਂਗੀਰ ਹੋ ਗਿਆ, ਸ਼ਾਹਜਹਾਨ ਹੋ ਗਿਆ, ਸਾਰੇ ਰਾਜੇ ਇਹਦੇ ਵਿੱਚ ਰਹੇ ਨੇ। ਸਾਹਮਣੇ ਇਹਦੇ ਪਰਲੇ ਪਾਸੇ ਜਮਨਾ ਨਦੀ ਆ, ਕੰਢਾ ਜਮਨਾ ਦਾ, ਉੱਥੇ ਤਾਜ ਮਹਿਲ ਦਿਖਦਾ। ਤੇ ਭਾਈ ਸਾਰੇ ਰਾਜੇ ਇਹਦੇ ਵਿੱਚ ਰਹੇ ਨੇ, ਰਿਹਾਇਸ਼ ਹੁੰਦੀ ਸੀ ਤੇ ਦਰਬਾਰ ਲੱਗਦੇ ਸੀ। ਇੱਥੇ ਇੱਕ ਜਹਾਂਗੀਰ ਹੌਜ ਵੀ ਬਣਿਆ ਹੋਇਆ ਨਹਾਉਣ ਨੂਣ ਲਈ, ਆਪਾਂ ਉਹ ਦਿਖਾਉਂਦੇ ਹਾਂ। ਉਧਰਲੇ ਪਾਸੇ ਬਣਿਆ ਹੋਇਆ, ਆਪਾਂ ਕੋਲੇ ਚੱਲਦੇ ਹਾਂ, ਦੇਖਦੇ ਹਾਂ। ਆਹ ਵਾ ਬਈ ਜਹਾਂਗੀਰ ਇਸ਼ਨਾਨ ਕੁੰਡ, ਤੇ ਇਹ ਕਹਿੰਦੇ 5 ਫੁੱਟ ਉੱਚਾ ਤੇ 8 ਫੁੱਟ ਇਹਦੀ ਚੌੜਾਈ ਆ। ਕੱਪ ਜੇ ਦਾ ਜਿਵੇਂ ਇੱਕ ਹੁੰਦਾ ਵਾ ਉੱਦਾਂ ਵਾ। ਤੇ ਉਦੋਂ ਨਹਾਉਂਦੇ ਨਹੁੰਦੇ ਹੁੰਦੇ ਸੀ ਰਾਜੇ ਜਦੋਂ ਪਹਿਲਾਂ ਜਹਾਂਗੀਰ ਵੇਲੇ, ਤੇ ਵਿੱਚ ਪੈਸੇ ਪੂਸੇ ਡਿੱਗੇ ਪਏ ਨੇ। ਇੱਥੇ ਅੰਦਰ ਹੀ ਬਹੁਤ ਕੁਛ ਦੇਖਣ ਨੂੰ ਬਣਿਆ ਹੋਇਆ ਵਾ, ਕੀ ਛੱਡੀਏ ਕੀ ਦੇਖੀਏ। ਤੇ ਆਪਾਂ ਇੱਕ ਗੱਲ ਹੋਰ ਕਰਦੇ ਹਾਂ, ਕਹਿੰਦੇ ਨਾ ਜਦੋਂ ਇਹਦੇ ਆਪਾਂ ਪਿਛਲੇ ਪਾਸੇ ਹੁਣ ਜਾਵਾਂਗੇ, ਉੱਪਰ ਬਾਊਂਡਰੀ ਹੈ ਜਿਹੜੀ ਉੱਪਰ, ਉੱਥੋਂ ਤਾਜ ਮਹਿਲ ਦਿਖਦਾ ਵਾ। ਤੇ ਤਾਜ ਮਹਿਲ ਤੁਹਾਨੂੰ ਪਤਾ ਸ਼ਾਹਜਹਾਨ ਨੇ ਬਣਵਾਇਆ ਸੀ ਤੇ ਆਪਣੀ ਬੇਗਮ ਦੀ ਯਾਦ ਵਿੱਚ ਨਾ। ਤੇ ਉਹ ਕਹਿੰਦੇ ਜਦੋਂ ਸ਼ਾਹਜਹਾਨ ਦਾ ਆਪਦਾ ਆਖਰੀ ਟਾਈਮ ਆਇਆ ਨਾ, ਸ਼ਾਹਜਹਾਨ ਦਾ ਪੁੱਤਰ ਸੀ ਔਰੰਗਜ਼ੇਬ, ਤੇ ਔਰੰਗਜ਼ੇਬ ਨੇ ਸ਼ਾਹਜਹਾਨ ਨੂੰ ਕੈਦ ਕਰਕੇ ਰੱਖਿਆ ਸੀ ਬਈ ਕਹਿੰਦੇ ਇਸ ਕਿਲ੍ਹੇ ਵਿੱਚ। ਜਿਹੜਾ ਸ਼ਾਹਜਹਾਨ ਨੇ ਆਪਦਾ ਆਖਰੀ ਸਮਾਂ ਸੀਗਾ ਉਹ ਇੱਥੇ ਕੱਟਿਆ ਸੀ, ਆਹ ਕਿਲ੍ਹੇ ਵਿੱਚ। ਇੱਦਾਂ ਗੱਲਬਾਤ ਆ ਇਹਦੀ। ਤੇ ਆ ਫੇਰ ਆਪਾਂ ਬਾਹਰ ਨਿਕਲ ਆਏ ਹੁਣ। ਲੋਕ ਉੱਦਾਂ ਤਾਂ ਮਾੜੀ ਮੋਟੀ ਹੈਗੀ ਆ, ਠੀਕ ਆ, ਗਰਮੀ ਮਤਲਬ ਕਿ ਇੰਨੀ ਵੀ ਨਹੀਂ ਹੈਗੀ, ਧੁੱਪੇ ਬੈਠੇ ਨੇ ਲੋਕ। ਤੇ ਇੱਦਾਂ ਦੀ ਗੱਲਬਾਤ ਆ। ਇਹ ਬਲੂਆ ਪੱਥਰ ਆ, ਬਲੂਆ ਪੱਥਰ ਮੈਨੂੰ ਲੱਗਦਾ ਉਹਦੇ ਵਿੱਚ ਜਿਹੜਾ ਦਿੱਲੀ ਲਾਲ ਕਿਲ੍ਹਾ, ਉਹਦੇ ਵਿੱਚ ਵੀ ਬਲੂਆ ਪੱਥਰ ਵਰਤਿਆ ਗਿਆ ਸੀਗਾ। ਤੇ ਇੱਦਾਂ ਦੀ ਮੀਨਾਕਾਰੀ ਅੰਦਰ ਡਿਜ਼ਾਇਨਿੰਗ ਵਗੈਰਾ ਕੀਤੀ ਗਈ ਆ। ਆਹ ਦੇਖੋ ਦਰਵਾਜ਼ੇ ਦੇਖੋ ਪੁਰਾਣੇ ਟਾਈਮ ਦੇ, ਤੇ ਆਹ ਉੱਪਰ ਦੇਖੋ ਬਣਾਵਟ ਦੇਖੋ, ਕਿੰਨਾ ਟਾਈਮ ਕਿੰਨਾ ਲੱਗਿਆ ਹੋਊ ਨਾ। ਜਿਵੇਂ ਕਿ ਤੁਹਾਨੂੰ ਦੱਸਿਆ ਮੈਂ ਪਹਿਲਾਂ ਵੀ 8 ਸਾਲ ਲੱਗੇ ਸੀ ਇਹਨੂੰ, ਤੇ ਕਿੰਨੇ ਬੰਦਿਆਂ ਨੇ ਇੱਥੇ ਕੰਮ ਕੀਤਾ ਹੋਊਗਾ, ਕਿੰਨਾ ਸਮਾਂ ਲੱਗਿਆ, ਕਿੰਨੀ ਮਿਹਨਤ ਲੱਗੀ ਹੋਊ ਨਾ। ਤੇ ਉਸ ਟਾਈਮ ਦਾ ਦੇਖੋ ਪੱਥਰ ਵੀ ਇੰਨਾ ਮਜ਼ਬੂਤ ਪਿਆ ਵਾ, ਤੇ ਇੱਦਾਂ ਆਲੇ ਜਿਹੇ ਬਣੇ ਹੋਏ ਨੇ। ਆਪਾਂ ਹੁਣ ਉੱਧਰ ਅੱਗੇ ਚੱਲਦੇ ਹਾਂ, ਅੱਗੇ ਜਾ ਕੇ ਦੇਖਦੇ ਹਾਂ ਕੀ ਗੱਲਬਾਤ ਆ। ਇੱਧਰ ਭਾਈ ਆਹ ਵੀ ਪੁਰਾਣੀਆਂ ਜਿਹੀਆਂ ਇੱਟਾਂ, ਜਿਵੇਂ ਆਪਾਂ ਪੁਰਾਣੀ ਇੱਟ ਨਹੀਂ, ਛੋਟੀ ਇੱਟ ਆਉਂਦੀ ਹੁੰਦੀ ਸੀਗੀ, ਉਹ ਗੱਲਬਾਤ ਆ ਇੱਥੇ। ਜਿਵੇਂ ਉਹ ਸਰਹੰਦ ਦੀ ਆਪਣੇ ਸੀਗੀ ਜਿਹੜੀ ਦੀਵਾਰ ਸੀ, ਉੱਥੇ ਵੀ ਛੋਟੀਆਂ ਇੱਟਾਂ ਸੀ ਨਾ, ਉਸ ਵੇਲੇ ਛੋਟੀਆਂ ਇੱਟਾਂ ਮਤਲਬ ਕਿ ਲੱਗਦੀਆਂ ਹੁੰਦੀਆਂ ਸੀ। ਤੁਹਾਨੂੰ ਮੈਂ ਦੱਸਿਆ ਜਿਵੇਂ ਪਹਿਲਾਂ ਕਿ ਵੀ ਇੱਟਾਂ ਦਾ ਇਹ ਇੱਕ ਕਿਲ੍ਹਾ ਸੀਗਾ ਪੁਰਾਣਾ, ਹੈ ਨਾ, ਜਿਵੇਂ ਆਹ ਇੱਟਾਂ ਨੇ। ਅਤੇ ਉਦੋਂ ਬਾਅਦ ਇਹਨੂੰ ਮਤਲਬ ਕਿ ਸ਼ੁਰੂ ਕੀਤਾ ਸੀਗਾ ਉਹਨੇ, ਅਕਬਰ ਨੇ, ਜਿਹੜਾ ਬਣਾਉਣਾ ਸ਼ੁਰੂ ਕੀਤਾ ਸੀ ਇਹਨੂੰ 1565 ਵਿੱਚ, ਅਤੇ ਉਸ ਤੋਂ ਬਾਅਦ 73 ਤੱਕ ਇਹ ਬਣਿਆ, 8 ਸਾਲ ਲੱਗ ਗਏ ਸੀਗੇ।
ਪਤਲੀਆਂ ਪਤਲੀਆਂ ਜਿਹੀਆਂ ਗਲੀਆਂ, ਕਮਾਲ ਕੀਤੀ ਪਈ ਆ। ਇੱਕ ਇਤਿਹਾਸ ਆ ਲਿਖਿਆ ਹੋਇਆ।
ਤੇ ਇੱਧਰ ਹਿੰਦੀ 'ਚ ਆ ਗਿਆ।
ਇੱਥੇ ਬਈ ਇੱਕ ਬਾਬਰ ਦੀ ਬਾਵੜੀ ਬਣਾਈ ਗਈ ਸੀ। ਇੱਥੇ ਮੈਨੂੰ ਲੱਗਦਾ ਲਿਖਿਆ 1527 ਕੁਛ ਲਿਖਿਆ ਹੋਇਆ ਸੀਗਾ। ਤੇ ਕਹਿੰਦੇ ਉੱਪਰ ਪਾਣੀ ਚੜਾਇਆ ਜਾਂਦਾ ਸੀਗਾ ਬਲਦਾਂ ਰਾਹੀਂ। ਤੇ ਆਹ ਕੁਛ ਦਰਵਾਜ਼ੇ ਬੰਦ ਪਏ ਨੇ। ਤੇ ਇੱਧਰ ਬਈ ਸੰਗਮਰਮਰ ਦਾ ਕੁਛ ਬਣਿਆ ਹੋਇਆ ਵਾ, ਮਕਬਰਾ ਟਾਈਪ, ਅੰਦਰ ਦੀ ਅੰਦਰ ਕਾਫੀ ਕੁਛ ਆ ਦੇਖਣ ਨੂੰ। ਆਪਾਂ ਹੁਣ ਪਹਿਲਾਂ ਇੱਧਰ ਹੀ ਚੱਲਦੇ ਹਾਂ ਤੇ ਆਪਾਂ ਇੱਧਰ ਦੇਖਦੇ ਹਾਂ ਉਹ ਸਾਹਮਣੇ ਮਕਬਰੇ 'ਚ ਕੀ ਆ। ਇੱਥੋਂ ਕਹਿੰਦੇ ਤਾਜ ਮਹਿਲ ਵੀ ਦੀਂਦਾ ਤੇ ਇੱਕ ਇਹੋ ਜਿਹੀ ਚੀਜ਼ ਆ ਕਹਿੰਦੇ ਇੱਥੇ ਉਹ ਸਾਹਮਣੇ ਆ, ਉਹ ਜਿੱਥੇ ਸਾਹਮਣੇ ਤੁਹਾਨੂੰ ਮੈਂ ਬਾਅਦ 'ਚ ਲੈ ਕੇ ਚੱਲਦਾ। ਪਹਿਲਾਂ ਆਪਾਂ ਆਹ ਸੋਮਨਾਥ ਦਰਵਾਜ਼ਾ ਇਹ ਦੇਖ ਲਈਏ ਵੀ ਕੀ ਸੀਗਾ ਸੋਮਨਾਥ ਦਰਵਾਜ਼ਾ। ਇਹ ਕਿਤੇ ਉਹੀ ਗੱਲ ਤਾਂ ਨਹੀਂ ਕਰ ਰਿਹਾ ਜਿਹੜਾ ਸੋਮਨਾਥ ਦਾ ਮੰਦਰ ਉਹਨੇ ਮਹਿਮੂਦ ਗਜ਼ਨਵੀ ਸੀ ਜਿਹੜਾ ਉਹਨੇ ਲੁੱਟਿਆ ਸੀਗਾ ਤੇ ਦਰਵਾਜ਼ਾ ਉੱਥੋਂ ਆਪਦਾ ਅਫਗਾਨ ਲੈ ਗਿਆ ਸੀ ਉਹ। ਤੇ ਇੱਕ ਇੱਧਰ ਗਜਨੀ ਦਰਵਾਜ਼ਾ ਵੀ ਇਹਦਾ, ਤੁਸੀਂ ਆ ਰੋਕ ਕੇ ਨਾ ਇਹਦੀ ਜੋ ਵੀ ਹਿਸਟਰੀ ਆ ਉਹ ਪੜ੍ਹ ਸਕਦੇ ਹੋ ਇੱਥੇ। ਆ ਉੱਪਰ ਐਵੇਂ ਲੱਗਦਾ ਨਾ ਜਿਵੇਂ ਆਪਣੇ ਪਹਿਲਾਂ ਬਾਲੇ ਨਹੀਂ ਹੁੰਦੇ ਸੀ, ਬਾਲੇ ਇਹ ਵੱਡੇ ਵੱਡੇ ਬਾਲੇ ਨੇ, ਜਿਵੇਂ ਡਾਟਾਂ ਪਾਈਆਂ ਹੁੰਦੀਆਂ ਸੀ, ਵੱਡੇ ਵੱਡੇ ਆਪਣੇ ਗਾਡਰ ਪਾਏ ਹੁੰਦੇ ਸੀ ਪੁਰਾਣੇ ਘਰਾਂ ਵਿੱਚ, ਉਸ ਤਰ੍ਹਾਂ ਦਾ ਕਿਤੇ ਕਿਤੇ ਇੱਥੇ ਹੈਗਾ ਹਿਸਾਬ ਕਿਤਾਬ। ਤੇ ਅੰਦਰ ਮੈਂ ਕਈ ਵਾਰੀ ਇੱਦਾਂ ਉੱਪਰ ਦੇਖਦਾ ਜਿਹੜੀ ਮਤਲਬ ਕਿ ਪੱਥਰ ਨੂੰ ਕਿਵੇਂ ਘੜ ਘੜ ਕੇ ਬਣਾਇਆ ਗਿਆ ਹੋਊ, ਕਿੰਨੀ ਉਹ 'ਤੇ ਮਿਹਨਤ ਲੱਗੀ ਹੋਊ ਹੈ ਨਾ। ਤੇ ਉਹਦੇ ਉੱਪਰ ਫਿਰ ਆ ਕਿੰਨੇ ਡਿਜ਼ਾਇਨ ਪਾਏ ਹੋਣਗੇ, ਫਿਰ ਜਿਹੜੇ ਰੰਗ ਵਰਤੇ ਹੋਣਗੇ ਉਹਨਾਂ ਨੇ, ਉਹ ਰੰਗ ਕਿੱਥੋਂ ਲਿਆਂਦੇ ਹੋਣਗੇ ਹੈ ਨਾ। ਵੀ ਮਿਹਨਤ, ਕਿੰਨੀ ਮਿਹਨਤ ਲੱਗੀ ਹੋਊਗੀ ਤੇ ਕਿੰਨੇ ਬੰਦਿਆਂ ਨੇ ਕੰਮ ਕੀਤਾ ਹੋਊਗਾ। ਕਮਾਲ ਆ ਵੀ, ਕਮਾਲ ਦਾ ਕਿਲ੍ਹਾ ਬਣਾਇਆ ਸੀਗਾ। ਤੇ ਆਪਾਂ ਹੁਣ ਬਾਹਰ ਚੱਲਦੇ ਹਾਂ ਇੱਧਰ, ਇੱਥੋਂ ਦੇਖਦਾ ਵੀ ਆਹ ਫੋਟੋ ਕਹਿੰਦੇ ਵਿਊ ਪੁਆਇੰਟ ਆ, ਇੱਥੋਂ ਤੁਸੀਂ ਨਾ ਫੋਟੋ ਕਰਾ ਸਕਦੇ ਹੋ। ਤੇ ਇੱਥੋਂ ਸਾਹਮਣੇ ਆਹ ਦਿਖਦਾ ਤਾਜ ਮਹਿਲ, ਆਹ ਆ ਗਿਆ ਜੀ ਤਾਜ ਮਹਿਲ, ਇਹ ਵਿਊ ਪੁਆਇੰਟ ਆ, ਇੱਥੇ ਤੁਸੀਂ ਫੋਟੋ ਫਾਟੋ ਕਰਾ ਸਕਦੇ ਹੋ ਆਪਦੀ।
ਇਹ ਰਾਤ ਨੂੰ ਲਾਈਟਾਂ।
ਜਮਨਾ ਨਦੀ ਜਾਂਦੀ ਆ ਸਾਹਮਣੇ, ਇੱਦਾਂ ਗੱਲਬਾਤ ਆ। ਤੇ ਆਹ ਮੈਂ ਚੀਜ਼ ਦੀ ਗੱਲ ਕਰਦਾ ਸੀ ਜਿਹਨੂੰ ਦੇਖ ਕੇ ਹੋਸ਼ ਉੱਡ ਜਾਣਗੇ ਤੁਹਾਡੇ। ਤੁਸੀਂ ਹੁਣ ਬਾਹਰੋਂ ਚੈੱਕ ਕੀਤੀ ਆ ਤੇ ਹੁਣ ਅੰਦਰੋਂ ਚੈੱਕ ਕਰੋ ਤੇ ਕਿਵੇਂ ਬਣਾਈ ਗਈ ਆ। ਜਦੋਂ ਆਪਾਂ ਬਾਹਰੋਂ ਦੇਖਦੇ ਹਾਂ ਤਾਂ ਉੱਥੋਂ ਹੋਰ ਹਿਸਾਬ ਦੀ ਉਹ ਬੰਦ ਦਿਖਾਈ ਦਿੰਦੀ ਆ, ਇੱਥੋਂ ਉਹ ਤਿਰਛੇ ਹਿਸਾਬ ਨਾਲ ਸਾਹਮਣੇ ਉਹ ਦੇਖੋ ਗਾਡਰ ਦਿਖਾਈ ਦੇਈ ਜਾਂਦੇ ਨੇ। ਯਾਰ ਕਮਾਲ ਦੀ, ਵਾਕਈ ਕਮਾਲ ਦੀ ਚੀਜ਼ ਬਣਾਈ ਹੋਈ ਆ। ਤੇ ਇੱਧਰ ਬਾਈ ਫੋਰਨਰ ਫੋਟੋ ਖਿਚਾ ਰਹੇ ਨੇ, ਮਗਰ ਉਹ ਜਮਨਾ ਕੰਢੇ ਤਾਜ ਮਹਿਲ ਦਿਖ ਰਿਹਾ ਦੇਖੋ। ਮੈਂ ਕਹਿੰਦਾ ਸ਼ਾਇਦ ਕੈਮਰੇ 'ਚ ਨਹੀਂ ਇੰਨਾ ਵਧੀਆ ਦਿਖਦਾ ਹੋਣਾ ਤੇ ਜਿੰਨਾ ਵਿਊ ਇੱਥੇ ਮੈਨੂੰ ਸਾਹਮਣੇ ਖੜ੍ਹ ਕੇ ਦਿਖ ਰਿਹਾ ਵਾ। ਤੇ ਇੱਧਰ ਆ ਸ਼ਹਿਰ ਆ ਗਿਆ ਤੇ ਉਹ ਆ ਗਿਆ ਆਪਣਾ ਹਾਈਵੇ ਜਿਹੜਾ ਉਹਦਾ ਭਾਈ ਪੁਲ ਆ ਉਹਦਾ।
ਤੇ ਐਦਾਂ ਦੀ ਗੱਲਬਾਤ ਆ। ਤੇ ਆਹ ਇਹਦੀ ਸਾਰੀ ਬਾਊਂਡਰੀ ਆ, ਤੁਹਾਨੂੰ ਮੈਂ ਦੱਸੀ ਆ ਜਿਹੜੀ 70 ਫੁੱਟ ਉੱਚੀ ਤੇ 2.5 ਕਿਲੋਮੀਟਰ ਲੰਬੀ ਇਹਦੀ ਆਲੇ ਦੁਆਲੇ ਸਾਰੀ ਕੰਧ ਆ ਜਾਂਦੀ ਆ ਸਾਰੇ ਕਿਲੇ ਦੀ। 1983 ਵਿੱਚ ਕਹਿੰਦੇ ਯੂਨੈਸਕੋ ਨੇ ਨਾ ਇਸ ਸਥਾਨ ਨੂੰ, ਆਗਰੇ ਦਾ ਜਿਹੜਾ ਇਹ ਕਿਲ੍ਹਾ ਵਾ, ਇਹਨੂੰ ਵਿਸ਼ਵ ਵਿਰਾਸਤ ਸਥਾਨ ਆ, ਉਹਨੂੰ ਮਤਲਬ ਕਿ ਇੱਕ ਦਰਜਾ ਦਿੱਤਾ ਗਿਆ ਸੀਗਾ। ਤੇ ਇੱਥੇ ਟੂਰਿਸਟ ਇੰਨੇ ਕੁ ਜ਼ਿਆਦਾ ਆਉਂਦੇ ਨੇ ਨਾ, ਮਤਲਬ ਕਿ ਹਜ਼ਾਰਾਂ ਦੀ ਗਿਣਤੀ 'ਚ ਆਉਂਦੇ ਨੇ। ਜਿਵੇਂ ਕਿ ਅੱਜ ਤਾਂ ਐਤਵਾਰ ਆ, ਐਤਵਾਰ ਨੂੰ ਜਿਹੜੀ ਇਹ ਭੀੜ ਆ ਤਕਰੀਬਨ ਤਕਰੀਬਨ 10 ਗੁਣਾ ਜ਼ਿਆਦਾ ਹੋ ਜਾਂਦੀ ਆ। ਤੇ ਆਪਾਂ ਹੁਣ ਉੱਧਰ ਚੱਲਦੇ ਹਾਂ, ਆਪਾਂ ਵੀ ਕੋਈ ਫੋਟੋ ਫਾਟੋ ਕਰਾ ਲਈਏ। ਤੇ ਫੋਟੋ ਫਾਟੋ ਕਰਵਾ ਕੇ ਫਿਰ ਬਾਅਦ ਵਿੱਚ ਆਪਾਂ ਇੱਥੇ ਨਾ ਅੰਦਰ ਬਹੁਤ ਇਮਾਰਤਾਂ ਬਣੀਆਂ ਹੋਈਆਂ ਨੇ, ਜਿਵੇਂ ਜਹਾਂਗੀਰੀ ਮਹਿਲ ਹੋ ਗਿਆ, ਦੀਵਾਨ ਏ ਆਮ, ਦੀਵਾਨ ਏ ਖਾਸ, ਮੁਸੰਮਨ ਬੁਰਜ ਜਿੱਥੇ ਸ਼ਾਹਜਹਾਨ ਕੈਦ ਸੀ, ਉਹ ਵੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਇੱਕ ਆਹ ਤਲਾਬ ਜਿਹਾ ਬਣਿਆ ਹੋਇਆ ਵਾ ਇੱਥੇ ਵੀ। ਤੇ ਤਲਾਅ ਨਾ ਇੱਥੇ ਕਾਫੀ ਜਗ੍ਹਾ ਬਣੇ ਹੋਏ ਨੇ, ਜਗ੍ਹਾ ਜਗ੍ਹਾ 'ਤੇ ਬਣੇ ਹੋਏ ਨੇ। ਤੇ ਆਹ ਹੁਣ ਮਕਬਰ, ਪਹਿਲਾਂ ਜਿਵੇਂ ਆਪਾਂ ਪਿੱਛੇ ਦੇਖਦੇ ਸੀ ਉੱਥੇ ਪੁਰਾਣੀਆਂ ਇੱਟਾਂ ਹੈ ਨਾ, ਬਲੂਆ ਪੱਥਰ ਸੀ, ਤੇ ਇੱਧਰ ਜਿੰਨੀਆਂ ਇਮਾਰਤਾਂ ਨੇ ਸਾਰੀਆਂ ਸੰਗਮਰਮਰ ਦੀਆਂ ਨੇ, ਸੰਗਮਰਮਰ ਦਾ ਪੱਥਰ ਲੱਗਿਆ ਹੋਇਆ ਵਾ। ਇੱਥੇ ਇੱਕ ਹੋਰ ਵਿਊ ਪੁਆਇੰਟ ਆ, ਇੱਥੋਂ ਵੀ ਤਾਜ ਮਹਿਲ ਦੀਂਦਾ ਵਾ। ਤੇ ਆਹ ਫੇਰ ਬਾਊਂਡਰੀ ਆ ਗਈ ਤੇ ਉਹ ਆ ਗਿਆ ਪਿਛਲਾ ਬਈ ਸ਼ਹਿਰ। ਤੇ ਆਹ ਦਿਖਦਾ ਬਈ ਤਾਜ ਮਹਿਲ। ਤਾਜ ਮਹਿਲ ਦੀ ਆਪਾਂ ਇੱਕ ਵੀਡੀਓ ਅਲੱਗ ਤੋਂ ਬਣਾਵਾਂਗੇ ਫਿਰ। ਵੀਡੀਓ ਕਈ ਵਾਰੀ ਕੀ ਹੁੰਦਾ ਨਾ, ਜ਼ਿਆਦਾ ਲੰਬੀ ਹੋ ਜਾਂਦੀ ਹੈ ਵੀਡੀਓ, ਫਿਰ ਤਾਂ ਕਰਕੇ ਆਪਾਂ ਇੱਕ ਵੀਡੀਓ ਨਹੀਂ ਉਹ ਕਰਦੇ, ਅਲੱਗ ਤੋਂ ਬਣਾਵਾਂਗੇ ਉਹਦੀ ਤਾਜ ਮਹਿਲ ਦੀ। ਤੇ ਇੱਧਰ ਦੀ ਚੱਲਦੇ ਹਾਂ। ਆਹ ਇੱਕ ਹੋਰ ਜਾਣਕਾਰੀ ਇੱਥੇ ਲਿਖੀ ਹੋਈ ਆ, ਦੱਸਦੇ ਆ ਉਹ ਕਾਹਦੇ ਬਾਰੇ ਆ, ਕੀ ਹਿਸਾਬ ਕਿਤਾਬ ਆ। ਇਹ ਹੈਗਾ ਜੀ ਜਹਾਂਗੀਰ ਦੀ ਨਿਆਂ ਦੀ ਜੰਜੀਰ, ਜੰਜੀਰ ਏ ਅਦਲ। ਇਹ ਤੁਸੀਂ ਪੜ੍ਹੋ ਇੱਥੇ ਰੋਕ ਕੇ ਕੀ ਲਿਖਿਆ ਹੋਇਆ। ਇਹ ਆ ਜੀ ਮੁਸੰਮਨ ਬੁਰਜ, ਜਿਹਦੀ ਮੈਂ ਗੱਲ ਤੁਹਾਨੂੰ ਕੀਤੀ ਸੀ ਕਿ ਸ਼ਾਹਜਹਾਨ ਨੇ ਜਿਹੜਾ ਆਖਰੀ ਸਮਾਂ ਬਿਤਾਇਆ ਸੀ, ਸਾਹਮਣੇ ਉਹਨੂੰ ਤਾਜ ਮਹਿਲ ਨੂੰ ਦੇਖਦਾ ਰਹਿੰਦਾ ਸੀ, ਜਿਹੜਾ ਕਿ ਉਹਨੇ ਆਪਦੀ ਬੇਗਮ ਦੀ ਯਾਦ ਵਿੱਚ ਉੱਥੇ ਬਣਾਇਆ ਸੀ, ਕਬਰ ਬਣਾਈ ਸੀਗੀ ਉਹਦੀ, ਕਬਰ ਹੈ ਇੱਕ ਉਹ। ਤੇ ਆਹ ਜੀ ਮੁਸੰਮਨ ਬੁਰਜ, ਤੇ ਉਹਦਾ ਪੁੱਤਰ ਸੀ ਸ਼ਾਹਜਹਾਨ ਦਾ ਜਿਹੜਾ ਔਰੰਗਜ਼ੇਬ, ਉਹਨੇ ਇੱਥੇ ਇਹਨੂੰ ਕੈਦ ਕਰਕੇ ਰੱਖਿਆ ਹੋਇਆ ਸੀ ਸ਼ਾਹਜਹਾਨ ਨੂੰ। ਆਹ ਜਗ੍ਹਾ ਸੀ ਉਹ, ਇਹਨੂੰ ਕਹਿੰਦੇ ਜੀ ਮੁਸੰਮਨ ਬੁਰਜ। ਮਤਲਬ ਕਿ ਅਜੀਬ ਜਿਹੇ ਨਾਂ ਉਦੋਂ ਹੁੰਦੇ ਸੀਗੇ। ਤੇ ਮੇਨ ਤਾਂ ਇੱਥੇ ਤੁਹਾਨੂੰ ਜਿਵੇਂ ਮੈਂ ਦੱਸਿਆ ਚਾਰ ਪੰਜ ਚੀਜ਼ਾਂ ਨੇ ਜਹਾਂਗੀਰੀ, ਜਿਵੇਂ ਜਹਾਂਗੀਰ ਮਹਿਲ ਹੋ ਗਿਆ, ਦੀਵਾਨ ਏ ਆਮ, ਦੀਵਾਨ ਏ ਖਾਸ, ਮੁਸੰਮਨ ਬੁਰਜ ਹੋ ਗਿਆ। ਇੱਕ ਚੀਜ਼ ਹੋਰ ਸੀ, ਉਹ ਮੇਰੇ ਜੇ ਯਾਦ ਆ ਗਿਆ ਤੁਹਾਨੂੰ ਮੈਂ ਬਾਅਦ ਵਿੱਚ ਐਡ ਕਰ ਦੂੰਗਾ। ਤੇ ਆਪਾਂ ਹੁਣ ਇੱਧਰ ਚੱਲਦੇ ਹਾਂ ਅੰਦਰ ਜੇ, ਹਨੇਰਾ ਕਾਫੀ ਪਿਆ ਇੱਥੇ। ਤੇ ਆਹ ਮੈਨੂੰ ਲੱਗਦਾ ਉਹ ਉਸੇ ਟਾਈਮ ਦੀ ਲੱਗਦੀ ਆ ਕੋਈ ਜੇਲ੍ਹ ਜੂਲ ਦੀ, ਤਹਿਖਾਨਾ ਜਿਹਾ ਥੱਲੇ ਲੱਗਦਾ ਵਾ।
ਸਮੈਲ ਜੀ ਹੋਰ ਹੀ ਮਾਰਦੀ ਆ ਅੰਦਰੋਂ। ਉੱਪਰ ਚੱਲਦੇ ਆ, ਉੱਪਰ ਦੇਖਦੇ ਆ ਉੱਪਰ ਆਪਾਂ ਨੂੰ ਹੋਰ ਕੀ ਦੇਖਣ ਨੂੰ ਮਿਲਦਾ ਇੱਥੇ, ਉਹ ਵੀ ਤੁਹਾਡੇ ਨਾਲ ਫਿਰ ਆਪਾਂ ਸਾਂਝਾ ਕਰਦੇ ਹਾਂ। ਉਹ ਸਾਹਮਣੇ ਦਿਖ ਰਹੀ ਹੈ ਜੀ ਮੀਨਾ ਮਸਜਿਦ। ਮੀਨਾ ਦਾ ਕੀ ਮਤਲਬ ਹੁੰਦਾ? ਜੰਨਤ, ਮਤਲਬ ਕਿ ਜੰਨਤ ਦੀ ਮਸਜਿਦ। ਤੇ ਇਹ ਸ਼ਾਹਜਹਾਨ ਨੇ ਆਪਣੇ ਮਤਲਬ ਕਿ ਖੁਦ ਲਈ ਬਣਾਈ ਹੋਈ ਸੀ ਨਮਾਜ਼ ਪੜ੍ਹਨ ਲਈ। ਉਹਦੀ ਜਿਹੜੀ ਆਪਦਾ ਪਰਿਵਾਰ ਸੀ ਤੇ ਉਹਨਾਂ ਲਈ ਇਹ ਸਪੈਸ਼ਲ ਬਣਾਈ ਗਈ ਸੀਗੀ। ਇਹਦਾ ਨਾਂ ਰੱਖਿਆ ਸੀ ਉਹਨਾਂ ਨੇ ਮੀਨਾ ਮਸਜਿਦ। ਇੱਕ ਨਾ ਮੈਂ ਇੱਥੇ ਹੋਰ ਦੇਖੀ ਆ ਗੱਲ, ਘਾਹ ਦੇ ਬੜੇ ਵੱਡੇ ਵੱਡੇ ਮੈਦਾਨ ਨੇ, ਅੰਦਰ ਦੀ ਅੰਦਰ ਬਣੇ ਹੋਏ ਨੇ। ਆ ਤਿੰਨ ਚਾਰ ਪਹਿਲਾਂ ਮੈਂ ਪਿੱਛੇ ਵੀਡੀਓ ਨਹੀਂ ਬਣਾਈ, ਉੱਧਰ ਦੇਖ ਕੇ ਆਇਆ ਮੈਂ। ਬੜੇ ਸੋਹਣੇ ਸਾਹਣੇ ਸੋਹਣੇ ਬਣਾਏ ਹੋਏ ਨੇ, ਮਤਲਬ ਕਿ ਪੂਰੀ ਵਧੀਆ ਸਫਾਈ ਰੱਖੀ ਹੋਈ ਆ। ਤੇ ਇੱਧਰ ਵੀ ਕਹਿੰਦੇ ਭਾਈ ਇੱਕ ਵਿਊ ਪੁਆਇੰਟ ਹੈਗਾ ਵਾ, ਦੇਖਦੇ ਆ ਅੱਗੇ ਚੱਲ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਆਉਂਦਾ ਵਾ। ਇਕੱਠ ਮੈਨੂੰ ਲੱਗਦਾ ਨਾ ਵਧੀ ਜਾਂਦਾ ਆ। ਗੋਰੇ ਗਾਰੇ ਵੀ ਬਹੁਤ ਆਏ ਨੇ, ਤੁਹਾਨੂੰ ਮੈਂ ਪਹਿਲਾਂ ਦੱਸਿਆ, ਕਿਉਂਕਿ ਜਿਵੇਂ ਆਪਣੇ ਕਹਿ ਦਿੰਦੇ ਨੇ ਅਜੂਬਾ ਦੇਖਣ ਆਉਂਦੇ ਨੇ ਤਾਜ ਮਹਿਲ ਨੂੰ ਨਾ, ਉਹ ਫਿਰ ਸਾਰਾ ਇੱਥੇ ਕਵਰ ਕਰਦੇ ਨੇ, ਐਕਸਪਲੋਰ ਕਰਦੇ ਨੇ ਉਹਨੂੰ, ਆਗਰੇ ਨੂੰ, ਆਲੇ ਦੁਆਲੇ ਜਿੰਨੇ ਸ਼ਹਿਰ ਨੇ ਹੈ ਨਾ, ਫਿਰ ਉਹ ਸਾਰੀਆਂ ਚੀਜ਼ਾਂ ਦੇਖ ਜਾਂਦੇ ਨੇ। ਤੇ ਇੱਥੋਂ ਦਿਖ ਰਿਹਾ ਵਾ, ਫੋਟੋ ਫਾਟੋ ਕਰਾ ਰਹੇ ਨੇ ਇੱਥੇ।
ਗਰਮੀ ਬਹੁਤ ਹੋ ਚੁੱਕੀ ਆ, ਹੁਣ ਐਂ ਲੱਗਦਾ ਯਾਰ ਵੀ ਆਪਾਂ ਇੱਥੋਂ ਚੱਲੀਏ, ਕਿਉਂਕਿ ਆਪਣੇ ਤਾਜ ਮਹਿਲ ਆ ਉਹ ਸਾਹਮਣੇ ਦਿਖਦਾ ਉਹਦੇ। ਤੇ ਆਪਾਂ ਹੁਣ ਯਾਰ ਚੱਲੀਏ ਇੱਥੋਂ। ਇੱਥੇ ਇੰਨਾ ਕੁ ਕੁਛ ਆ ਨਾ, ਮਤਲਬ ਕਿ ਕਿਹੜੀ ਗਲੀ 'ਚ ਵੜ ਜਾਓ, ਕਿੱਧਰ ਦੀ ਨਿਕਲਣਾ ਕੋਈ ਪਤਾ ਨਹੀਂ ਲੱਗਦਾ ਹੈਗਾ। ਇੱਥੇ ਬਹੁਤ ਵੱਡਾ ਜੇ ਪਿੱਛੇ ਨਾ ਬਹੁਤ ਗੁੰਬਦ ਜੇ ਦਿਖਦੇ ਨੇ। ਮਨ ਜਿਹਾ ਕਰਦਾ ਵੀ ਚੱਲੀਏ ਕਿ ਰਹਿਣ ਦੀਏ। ਚਲੋ ਥੋੜਾ ਜਿਹਾ ਆਪਾਂ ਦੇਖਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਸ਼ਾਮ ਨੂੰ ਠਹਿਰੇ ਹੋਏ ਹਾਂ ਗੁਰੂ ਕਾ ਤਾਲ ਗੁਰਦੁਆਰਾ ਜਿਹੜਾ ਆਗਰੇ ਦੇ ਬਾਹਰ ਬਾਹਰ ਆ, ਆਪਾਂ ਉੱਥੇ ਜਾਣਾ, ਸਟੇ ਕਰਨੀ ਆ ਤੇ ਸਵੇਰੇ ਜਾਣਾ ਆਪਾਂ ਗਵਾਲੀਅਰ। ਕਿੰਨੀਆਂ ਕੁ ਪੌੜੀਆਂ ਚੜਾਉਣਗੇ ਪਤਾ ਨਹੀਂ ਯਾਰ, ਹਜੇ ਥੱਕ ਗਏ। ਹੁਣ ਤਾਂ ਸਮਝ ਨਹੀਂ ਆਉਂਦਾ ਜਾਣਾ ਕਿੱਧਰ ਨੂੰ ਆ ਤੇ ਨਿਕਲਣਾ ਕਿੱਧਰ ਨੂੰ ਆ। ਇੱਧਰ ਹੀ ਨਾ ਵੜ ਜਾਈਏ ਕਿਤੇ, ਆਹੀ ਰਸਤਾ ਲੱਗਦਾ। ਚੈੱਕ।
ਨਗੀਨਾ ਮਸਜਿਦ, ਇਹ ਬਈ ਜਿਹੜੀ ਮਸਜਿਦ ਆ ਇਹ ਵੀ ਸ਼ਾਹਜਹਾਨ ਦੁਆਰਾ ਬਣਾਈ ਗਈ ਸੀ। ਨਗੀਨਾ ਮਸਜਿਦ ਕੀ ਹੁੰਦਾ? ਇੱਕ ਗੁਪਤ ਰਤਨ, ਮਤਲਬ ਕਿ ਜਿੰਨੀਆਂ ਮਹਿਲ ਦੀਆਂ ਰਾਜ ਸੀ ਹੈ ਨਾ, ਉਹਨਾਂ ਦੀਆਂ ਘਰ ਵਾਲੀਆਂ ਸੀਗੀਆਂ, ਬੀਬੀਆਂ ਤੇ ਨੌਕਰਾਣੀਆਂ, ਉਹਨਾਂ ਲਈ ਇਹ ਇੱਕ ਮਸਜਿਦ ਬਣਾਈ ਗਈ ਸੀ। ਜਿਹੜੀ ਆਮ ਲੋਕਾਂ ਲਈ ਇੱਥੇ ਜਿਹੜੀ ਐਂਟਰੀ ਆ ਮਤਲਬ ਕਿ ਉਹ ਨਹੀਂ ਸੀਗੀ। ਇੱਥੇ ਸਿਰਫ ਜਿਹੜੀਆਂ ਰਾਜ ਦੀਆਂ ਉੱਥੇ ਕਿਲੇ ਦੀਆਂ ਔਰਤਾਂ ਸੀਗੀਆਂ, ਉਹਨਾਂ ਲਈ ਇੱਥੇ ਜਿਹੜੀ ਐਂਟਰੀ ਸੀਗੀ ਉਹ ਦਿੱਤੀ ਗਈ ਸੀ।
ਤੁਹਾਨੂੰ ਆਪਾਂ ਅੰਦਰੋਂ ਇਹਦਾ ਆਰਕੀਟੈਕਚਰ ਦਿਖਾ ਦਿੰਨੇ ਆ ਤੇ ਇਦਾਂ ਦਾ ਵਾ।
ਚਲੋ ਆਪਾਂ ਚੱਲਦੇ ਹਾਂ, ਇੰਨਾ ਕੁਛ ਹੁਣ ਉੱਥੇ ਵੀਡੀਓ ਲੰਬੀ ਹੋ ਜਾਣੀ ਹੈ ਨਹੀਂ।
ਸਭ ਤੋਂ ਸੋਹਣੀ ਬਈ ਮੈਨੂੰ ਆਹ ਜਗ੍ਹਾ ਲੱਗੀ ਹੈ, ਦੇਖੋ ਕਿੰਨੀ ਸੋਹਣੀ ਬਣਾਈ ਗਈ ਆ।
ਹਾਂ, ਇੱਕ ਹੋਰ ਪਤਾ ਨਹੀਂ ਤਹਿਖਾਨਾ ਕਹਿੰਦੇ ਇੱਧਰ ਕੋਈ, ਇੱਧਰ ਵੀ ਮੈਂ ਕਿਹਾ ਹੁਣ ਚੱਲ ਜਾਈ ਆਉਂਦੇ ਆ। ਆਵਾਜ਼ ਬੜੀ ਗੂੰਜਦੀ ਹੈ ਇੱਧਰ ਤਾਂ। ਚੈੱਕ ਲੈ, ਤਹਿਖਾਨਾ ਕੋਈ ਨਹੀਂ ਇੱਥੇ ਤਾਂ, ਉਦਾਂ ਹੀ ਆ।
ਲੋਕ ਬਈ ਨਾ ਵਿਚਾਰੇ ਥੱਕ ਟੁੱਟ ਕੇ ਪਰੇਸ਼ਾਨ ਹੋ ਕੇ ਗਰਮੀ ਤੋਂ ਇੱਥੇ ਬੈਠੇ ਨੇ। ਆਹ ਠੰਡੀ ਹਵਾ ਚੱਲ ਰਹੀ ਆ ਵੈਸੇ ਵਧੀਆ। ਤੇ ਪਿੱਛੇ ਮੈਂ ਦੇਖੇ ਗੋਰੇ ਗਾਰੇ ਵੀ ਬਈ ਥੱਲੇ ਹੀ ਬੈਠੇ ਨੇ। ਇੱਦੋਂ ਅੱਗੇ ਨਹੀਂ ਬਈ ਜਾਣ ਦਿੰਦੇ, ਕਹਿੰਦੇ ਇੱਥੇ ਖਤਮ ਹੋ ਜਾਂਦਾ। ਅੱਗੇ ਹੈਗਾ ਤਾਂ ਬਣੀਆਂ ਤਾਂ ਹੋਈਆਂ ਨੇ ਕਾਫੀ ਪਿੱਛੇ ਤੱਕ ਆ, ਪਰ ਭਾਈ ਇੱਥੇ ਕਹਿੰਦੇ ਕੰਮ ਚੱਲਦਾ, ਸਿਕਿਉਰਿਟੀ ਗਾਰਡ ਬੈਠੇ ਨੇ, ਕਹਿੰਦੇ ਵੀ ਹੁਣ ਤੁਸੀਂ ਵਾਪਸ ਜਾ ਸਕਦੇ ਹੋ। ਤੇ ਹੁਣ ਆਪਾਂ ਜਾਂਦੇ ਜਾਂਦੇ ਇੱਧਰ ਦੇਖਦੇ ਹਾਂ ਕੁਛ, ਜੇ ਆਪਣਾ ਦੇਖਣ ਵਾਲੀ ਕੋਈ ਜਗ੍ਹਾ ਹੈਗੀ ਹੈ, ਨਹੀਂ ਤਾਂ ਫਿਰ ਆਪਾਂ ਸਿੱਧਾ ਜਿਹੜੇ ਰਸਤੇ ਆਏ ਆ ਤੇ ਉੱਥੋਂ ਦੀ ਆਪਾਂ ਬਾਹਰ ਨਿਕਲਦੇ ਹਾਂ। ਇਹ ਆ ਬਈ ਬਾਵਲੀ ਦੀਵਾਨ ਆਮ, ਮਤਲਬ ਕਿ ਬੌਲੀ, ਇੱਕ ਖੂਹ ਬਣਾਇਆ ਗਿਆ ਸੀ, ਖੂਹੀ, ਜਿਹਦੇ ਵਿੱਚ ਪੌੜੀਆਂ ਬਣਾਈਆਂ ਗਈਆਂ ਸੀ ਤੇ ਅੰਦਰ ਲਾਲ ਪੱਥਰ ਦੀ ਇਹ ਬਣੀ ਹੋਈ ਆ ਤੇ ਪਾਣੀ ਇੱਥੇ ਉਹ ਸਾਂਭ ਕੇ ਰੱਖਦੇ ਹੁੰਦੇ ਸੀ ਉਦੋਂ। 17ਵੀਂ ਸਦੀ 'ਚ ਸ਼ਾਹਜਹਾਨ ਨੇ ਬਣਾਈ ਸੀਗੀ। ਤੇ ਇਹ ਸਾਹਮਣੇ ਇਹਦੇ ਆ ਜਾਂਦਾ ਦੀਵਾਨ ਆਮ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਇੱਧਰ ਆ ਜੀ ਦੀਵਾਨ ਆਮ, ਜਿੱਥੇ ਸ਼ਾਹਜਹਾਨ ਇੱਕ ਵੱਡੇ ਤਖਤ ਥੜੇ ਤੇ ਬਹਿ ਕੇ ਲੋਕਾਂ ਦੀਆਂ ਸ਼ਿਕਾਇਤਾਂ ਸੁਣਦਾ ਸੀ। ਆਪਾਂ ਆ ਗਏ ਵੀ ਬਾਹਰ ਵੱਲ ਨੂੰ। ਇੱਥੇ ਨਾ ਜਵਾਕਾਂ ਲਈ ਇੱਕ ਬੇਬੀ ਕੇਅਰ ਰੂਮ ਬਣਾਇਆ ਗਿਆ ਤੇ ਇੱਥੇ ਤੁਸੀਂ ਜਵਾਕਾਂ ਨੂੰ ਲੈ ਕੇ ਬੈਠ ਸਕਦੇ ਹੋ। ਤੇ ਇਹਦੇ ਦੇ ਸਾਹਮਣੇ ਹੀ ਇੱਕ ਇੱਧਰਲੇ ਪਾਸੇ ਉਹ ਬਣਿਆ ਹੋਇਆ ਆਪਣੀ ਲਾਇਬ੍ਰੇਰੀ ਟਾਈਪ ਬਣਿਆ ਹੋਇਆ, ਕਿਤਾਬਾਂ ਵਾ ਪੁਰਾਣੇ ਟਾਈਮ ਦੀਆਂ, ਇੱਥੇ ਕਿਤਾਬਾਂ ਕਤੂਬਾਂ ਰੱਖੀਆਂ ਗਈਆਂ ਨੇ। ਤੇ ਇੱਥੇ ਤੁਹਾਨੂੰ ਜਿਹੜਾ ਸਟ੍ਰੈਚਰ ਹੁੰਦਾ, ਵੀਲ ਚੇਅਰ, ਉਹ ਵੀ ਤੁਹਾਨੂੰ ਇੱਥੇ ਹੀ ਮਿਲ ਜੂ ਜੇ ਤੁਹਾਨੂੰ ਲੋੜ ਆ। ਜਿੱਥੋਂ ਆਪਾਂ ਐਂਟਰ ਹੋਏ ਸੀ ਆਪਾਂ ਉਹ ਜਗ੍ਹਾ 'ਤੇ ਪਹੁੰਚ ਗਏ। ਇੱਥੇ ਆਪਾਂ ਹੁਣ ਦੋ ਚਾਰ ਫੋਟੋਆਂ ਕਰਵਾ ਲਈਏ ਕਿਸੇ ਤੋਂ, ਦੇਖਦੇ ਹਾਂ, ਫਿਰ ਆਪਾਂ ਇੱਥੋਂ ਬਾਹਰ ਨਿਕਲਦੇ ਹਾਂ ਹੁਣ। ਤੇ ਬਈ ਆਹ ਇੱਥੇ ਮੈਨੂੰ ਲੱਗਦਾ ਪਾਣੀ ਪੂਣੀ ਛੱਡਦੇ ਹੋਣਗੇ ਨਾ, ਤਾਂ ਕਿ ਕੋਈ ਹਮਲਾ ਹੁਮਲਾ ਨਾ ਹੋਵੇ। ਤੇ ਬਾਕੀ ਆਪਾਂ ਜਿਹੜੀ ਤਾਜ ਮਹਿਲ ਦੀ ਵੀਡੀਓ ਤੁਹਾਨੂੰ ਅਗਲੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।